ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਪਾਣੀ ਨੇ ਇੱਕ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਜਾਨ ਲੈ ਲਈ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਜਾਨ ਗਈ ਹੈ। ਦਰਅਸਲ ਗੁਰੂਗ੍ਰਾਮ ਤੋਂ ਇਹ ਵਾਪਸ ਫਰੀਦਾਬਾਦ ਆ ਰਹੇ ਸੀ, ਬੈਂਕ ਦੇ ਵਿੱਚ ਨੌਕਰੀ ਕਰਦੇ ਸੀ। ਇਹ ਦੋਨੋਂ ਸ਼ਖਸ ਇੱਕੋ ਗੱਡੀ, ਜੋ ਕਿ ਐਸਯੂਵੀ ਇਹਨਾਂ ਦੀ ਗੱਡੀ ਸੀ, ਉਸ ਦੇ ਵਿੱਚ ਸਵਾਰ ਹੋ ਕੇ ਵਾਪਸ ਫਰੀਦਾਬਾਦ ਆ ਰਹੇ ਸੀ। ਫਰੀਦਾਬਾਦ ਦੇ ਵਿੱਚ ਜੋ ਰੇਲਵੇ ਅੰਡਰਬ੍ਰਿਜ ਬਣਿਆ ਹੋਇਆ ਹੈ, ਕਿਉਂਕਿ ਬਰਸਾਤ ਹੋ ਰਹੀ ਹੈ ਔਰ ਬਰਸਾਤੀ ਪਾਣੀ ਇਸ ਤਰੀਕੇ ਨਾਲ ਉੱਥੇ ਭਰਿਆ ਹੋਇਆ ਹੈ, ਔਰ ਰੇਲਵੇ ਅੰਡਰਬ੍ਰਿਜ ਓਵਰਫਲੋ ਹੋਇਆ ਸੀ। ਗੱਡੀ ਅੰਦਰ ਤਾਂ ਚਲੇ ਗਈ, ਪਰ ਪਾਣੀ ਇੰਨਾ ਜ਼ਿਆਦਾ ਸੀ ਕਿ ਗੱਡੀ ਲੌਕ ਹੋ ਗਈ। ਗੱਡੀ ਦੇ ਦਰਵਾਜ਼ੇ ਨਹੀਂ ਖੁੱਲੇ, ਨਾ ਹੀ ਸ਼ੀਸ਼ੇ ਖੁੱਲੇ ਔਰ ਇਸੇ ਦੇ ਚਲਦਿਆਂ ਇਸ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਗੱਡੀ ਦੇ ਵਿੱਚ ਹੀ ਮੌਤ ਹੋ ਗਈ। ਇਹ ਮੰਦਭਾਗੀ ਖਬਰ ਫਰੀਦਾਬਾਦ ਤੋਂ ਸਾਹਮਣੇ ਆਈ ਹੈ, ਜੋ ਅੱਜ ਸੁਰਖੀਆਂ ਬਣੀਆਂ ਹੋਈਆਂ। ਸੋ ਦੱਸ ਦਈਏ, H D F C bank ਦੇ ਵਿੱਚ ਕੰਮ ਕਰਦੇ ਸੀ ਇਹ ਦੋਨੋਂ, ਇੱਕ ਮੈਨੇਜਰ ਸੀ ਤੇ ਇੱਕ ਕੈਸ਼ੀਅਰ ਸੀ। ਦੋਵਾਂ ਦੀ ਮੌਤ ਹੋ ਗਈ ਹੈ। ਇੱਕ ਦੀ ਲਾਸ਼ ਨੂੰ ਬਰਾਮਦ ਕਰ ਲਿਆ ਗਿਆ ਹੈ, ਦੂਜੇ ਦੀ ਭਾਲ ਜੋ ਹੈ ਉਹ ਜਾਰੀ ਹੈ। ਗੁਰੂਗ੍ਰਾਮ ਦੇ ਵਿੱਚ H D F C bank ਦੀ ਜੋ ਬ੍ਰਾਂਚ ਹੈ, ਉਸ ਦੇ ਵਿੱਚ ਦੋਨੋਂ ਕੰਮ ਕਰਦੇ ਸੀ। ਇਹਨਾਂ ਦੇ ਇੱਕ ਹੋਰ ਸਾਥੀ, ਜੋ ਕਿ ਉਸੇ ਬੈਂਕ ਦੇ ਵਿੱਚ ਕੰਮ ਕਰਦਾ ਸੀ, ਉਸਨੇ ਦੱਸਿਆ ਹੈ ਕਿ ਸੈਕਟਰ ਇਕੱਤੀ ਦੀ ਬ੍ਰਾਂਚ ਦੇ ਵਿੱਚ ਵਿਰਾਜ ਦੁਇਵੇਦੀ, ਜੋ ਕਿ ਕੈਸ਼ੀਅਰ ਦੇ ਵਜੋਂ ਕੰਮ ਕਰਦਾ ਸੀ, ਤੇ ਪੁੰਨਯ ਸ਼੍ਰੇਯ ਸ਼ਰਮਾ, ਜੋ ਕਿ ਬੈਂਕ ਦਾ ਮੈਨੇਜਰ ਸੀ, ਉਹਨਾਂ ਦੀ ਜੋ ਕਾਰ ਹੈ ਉਹ ਰੇਲਵੇ ਅੰਡਰਬ੍ਰਿਜ ਦੇ ਵਿੱਚ ਜੋ ਪਾਣੀ ਭਰਿਆ ਹੋਇਆ ਸੀ ਉਸ ਦੇ ਵਿੱਚ ਡੁੱਬ ਗਈ, ਕਿਉਂਕਿ ਇਹਨਾਂ ਦੇ ਜੋ ਸਾਥੀ ਨੇ ਦੱਸਿਆ ਹੈ ਕਿ ਬੀਤੇ ਦਿਨ ਪੂਰੇ ਦਿਨ ਬਾਰਿਸ਼ ਹੋਈ ਔਰ ਉਸੇ ਦੇ ਚੱਲਦਿਆਂ ਜੋ ਰੇਲਵੇ ਅੰਡਰਬ੍ਰਿਜ ਸੀ ਉਹ ਪਾਣੀ ਦੇ ਨਾਲ ਭਰਿਆ ਹੋਇਆ ਸੀ। ਦੱਸਿਆ ਹੈ ਕਿ ਬੈਂਕ ਮੈਨੇਜਰ ਪੁੰਨਯ ਸ਼੍ਰੇਯ ਸ਼ਰਮਾ ਗ੍ਰੇਟਰ ਫਰੀਦਾਬਾਦ ਦੀ ਓਮੈਕਸ ਸਿਟੀ ਦੇ ਵਿੱਚ ਰਹਿੰਦੇ ਸੀ। ਰਾਤ ਨੂੰ ਵਿਰਾਜ ਨੇ ਉਸ ਦੇ ਘਰ ਰੁਕਣਾ ਸੀ, ਪਰ ਇਸੇ ਕਰਕੇ ਉਹ ਦੋਵੋਂ ਇੱਕੋ ਗੱਡੀ ਦੇ ਵਿੱਚ ਸਵਾਰ ਹੋ ਕੇ ਆ ਰਹੇ ਸੀ, ਐਸਯੂਵੀ ਗੱਡੀ ਸੀ। ਪਰ ਜਿੱਦਾਂ ਹੀ ਉਹ ਰੇਲਵੇ ਅੰਡਰਬ੍ਰਿਜ ਦੇ ਲਾਗੇ ਆਏ ਤਾਂ ਪਾਣੀ ਕਾਫੀ ਭਰਿਆ ਹੋਇਆ ਸੀ, ਬੈਰੀਕੇਡਿੰਗ ਨਹੀਂ ਸੀ, ਜਿਸ ਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਰੇਲਵੇ ਅੰਡਰਬ੍ਰਿਜ ਵਿੱਚੋਂ ਗੱਡੀ ਕੱਢਣੀ ਹੈ ਜਾਂ ਨਹੀਂ ਕੱਢਣੀ, ਕਿਉਂਕਿ ਅਮੂਮਨ ਇਹ ਹੁੰਦਾ ਹੈ ਕਿ ਜਦੋਂ ਪਾਣੀ ਬਹੁਤ ਜ਼ਿਆਦਾ ਭਰਿਆ ਹੁੰਦਾ ਹੈ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ ਲੋਕਾਂ ਨੂੰ ਸਾਵਧਾਨ ਰੱਖਣ ਦੇ ਲਈ ਵੀ ਇਹ ਰਸਤਾ ਸੇਫ ਨਹੀਂ ਹੈ, ਤੁਸੀਂ ਇੱਥੋਂ ਨਾ ਜਾਓ ਜਾਂ ਆਪਣਾ ਦੂਜਾ ਰਸਤਾ ਅਖਤਿਆਰ ਕਰ ਲਓ। ਪਰ ਕੋਈ ਬੈਰੀਕੇਡਿੰਗ ਨਹੀਂ ਸੀ, ਕਿਸੇ ਤਰੀਕੇ ਦਾ ਕੋਈ ਮੈਸੇਜ ਪ੍ਰਸ਼ਾਸਨ ਵੱਲੋਂ ਨਹੀਂ ਸੀ। ਹਮੇਸ਼ਾ ਦੀ ਤਰ੍ਹਾਂ ਉਹ ਰੇਲਵੇ ਅੰਡਰਬ੍ਰਿਜ ਕ੍ਰਾਸ ਕਰਨ ਲੱਗੇ। ਜਿੱਦਾਂ ਹੀ ਕ੍ਰਾਸ ਕਰਨ ਲੱਗੇ, ਉਹਨਾਂ ਦੀ ਕਾਰ ਉੱਥੇ ਫਸ ਗਈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਰੇਲਵੇ ਅੰਡਰਬ੍ਰਿਜ ਦੇ ਵਿੱਚ ਪਾਣੀ ਇਸ ਕਦਰ ਭਰਿਆ ਹੋਏਗਾ। ਕਾਰ ਦੇ ਵਿੱਚੋਂ ਉਹ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਗੱਡੀ ਜੋ ਹੈ ਉਹ ਲੌਕ ਹੋ ਗਈ ਸੀ ਔਰ ਇਹਨਾਂ ਦੋਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਸਵੀਰਾਂ ਜੋ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਸਵਾਲ ਇਹ ਖੜੇ ਹੋ ਰਹੇ ਨੇ ਕਿ ਆਖਿਰ ਇਹਨਾਂ ਦੋਵਾਂ ਦੀ ਗਲਤੀ ਕੀ ਸੀ? ਬੇਵਕਤ ਇਹਨਾਂ ਦੀ ਜੋ ਜਾਨ ਗਈ ਹੈ, ਉਸ ਦੇ ਪਿੱਛੇ ਆਖਿਰ ਕਿਸ ਦੀ ਗਲਤੀ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਫਿਰ ਆਖਿਰ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹਨਾਂ ਨੂੰ ਤਾਂ ਨਹੀਂ ਪਤਾ ਸੀ ਕਿ ਉਸ ਰੇਲਵੇ ਅੰਡਰਬ੍ਰਿਜ ਦੇ ਅੰਦਰ ਪਾਣੀ ਇਸ ਕਦਰ ਭਰਿਆ ਹੋਣਾ ਕਿ ਉਹਨਾਂ ਦੀ ਕਾਰ ਡੁੱਬ ਜਾਏਗੀ, ਦਰਵਾਜ਼ੇ ਲੌਕ ਹੋ ਜਾਣਗੇ, ਨਾ ਖਿੜਕੀਆਂ ਖੁੱਲਣਗੀ, ਨਾ ਦਰਵਾਜ਼ੇ ਖੁੱਲਣਗੇ ਤੇ ਦਰਦਨਾਕ ਇਹਨਾਂ ਦੀ ਮੌਤ ਹੋ ਜਾਏਗੀ। ਇਹ ਤਾਂ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਆਪਣੇ ਘਰ ਪਰਤ ਰਹੇ ਸੀ, ਗੱਲਾਂ ਬਾਤਾਂ ਕਰਦੇ ਕਰਦੇ, ਅਗਲੇ ਦਿਨ ਦੀ ਸ਼ਡਿਊਲ ਪਲਾਨਿੰਗ ਕਰਦੇ ਹੋਏ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਮੌਤ ਇਹਨਾਂ ਦਾ ਇਸ ਤਰੀਕੇ ਨਾਲ ਇੰਤਜ਼ਾਰ ਕਰ ਰਹੀ ਹੈ। ਬੀਤੇ ਪੂਰੇ ਦਿਨ ਬਾਰਿਸ਼ ਹੋਈ ਔਰ ਇੱਕ ਹੀ ਬਾਰਿਸ਼ ਦੇ ਵਿੱਚ ਰੇਲਵੇ ਅੰਡਰਬ੍ਰਿਜ ਦਾ ਹਾਲ ਇਹ ਹੋ ਗਿਆ ਕਿ ਇੱਕ ਐਸਯੂਵੀ ਗੱਡੀ ਉਸ ਦੇ ਵਿੱਚ ਡੁੱਬ ਗਈ ਤੇ ਇਹਨਾਂ ਦੋਵਾਂ ਦੀ ਦਰਦਨਾਕ ਮੌਤ ਹੋ ਗਈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਪਾਣੀ ਨੇ ਇੱਕ ਬੈਂਕ ਮੈਨੇਜਰ ਤੇ ਕੈਸ਼ੀਅਰ ਦੀ ਜਾਨ ਲੈ ਲਈ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਜਾਨ ਗਈ ਹੈ। ਦਰਅਸਲ ਗੁਰੂਗ੍ਰਾਮ ਤੋਂ ਇਹ ਵਾਪਸ ਫਰੀਦਾਬਾਦ ਆ ਰਹੇ ਸੀ, ਬੈਂਕ ਦੇ ਵਿੱਚ ਨੌਕਰੀ ਕਰਦੇ ਸੀ। ਇਹ ਦੋਨੋਂ ਸ਼ਖਸ ਇੱਕੋ ਗੱਡੀ, ਜੋ ਕਿ ਐਸਯੂਵੀ ਇਹਨਾਂ ਦੀ ਗੱਡੀ ਸੀ, ਉਸ ਦੇ ਵਿੱਚ ਸਵਾਰ ਹੋ ਕੇ ਵਾਪਸ ਫਰੀਦਾਬਾਦ ਆ ਰਹੇ ਸੀ। ਫਰੀਦਾਬਾਦ ਦੇ ਵਿੱਚ ਜੋ ਰੇਲਵੇ ਅੰਡਰਬ੍ਰਿਜ